ਆਇਆ ਸੀ ਪੁਲਿਸ ਕਲੋਨੀ ਦੇ ਵਿੱਚ ਜਿਹੜੇ ਦੋ ਸਿੰਘ ਆਟੋ ਚਲਾਉਂਦੇ ਸੀ, ਉਹਨਾਂ ਦਾ ਕੀ ਮਾਮਲਾ ਸੀਗਾ ਜੋ ਆ ਥਾਣੇ ਦੇ ਬਾਹਰ ਖੜੇ ਨੇ?
ਇਹ ਇਹਨਾਂ ਨੇ ਕੋਈ ਪਾਰਟੀ ਬਾਜੀ ਇਹਨਾਂ ਦੀ ਵਿੱਚ। ਇੱਕ ਪਾਰਟੀ ਕਹਿੰਦੀ ਹੈ ਵੀ ਉੱਥੋਂ ਅਸੀਂ ਕਿਸੇ ਨੂੰ ਸਵਾਰੀ ਚੁੱਕਣ ਨਹੀਂ ਦੇਣੀ, ਦੂਸਰੀ ਪਾਰਟੀ ਕਹਿੰਦੀ ਵੀ ਅਸੀਂ ਵੀ ਇਹ ਯੂਨੀਅਨ 'ਚ ਤੇ ਥ੍ਰੀ ਵੀਲਰ ਪਾਉਣੇ ਆ। ਇਹਨਾਂ ਦਾ ਕੋਈ ਆਪਸ ਵਿੱਚ ਕੋਈ ਪਹਿਲਾਂ ਮਾਮੂਲੀ ਝਗੜਾ ਹੋਇਆ। ਕੱਲ੍ਹ ਫੋਨ ਆਇਆ ਸੀ, ਮੌਕੇ ਤੇ ਮੈਂ ਗਿਆ ਸੀ। ਇਹਨਾਂ ਨੇ ਆਪਸ ਵਿੱਚ ਸਹਿਮਤੀ ਕਰ ਲਈ ਸੀ ਵੀ ਸਾਰੇ ਵਾਰੀ-ਵਾਰੀ ਸਿਰ ਆਪਣੀਆਂ ਸਵਾਰੀਆਂ ਚੁੱਕਣਗੇ। ਉਸ ਤੋਂ ਬਾਅਦ 'ਚ ਸ਼ਾਮ ਨੂੰ ਦੁਬਾਰਾ ਫੇਰ ਲੜ ਪਏ। ਇਹ ਗਏ ਸੁਣੇ ਮੈਡੀਕਲ ਕਰਾਉਣ, ਮੈਡੀਕਲ ਕਰਾ ਕੇ ਦੁਬਾਰਾ ਆਏ ਨਹੀਂ। ਮੈਂ ਇਹਨਾਂ ਨੂੰ ਫੋਨ ਵੀ ਕੀਤਾ ਸੀ, ਇਹ ਮੈਡੀਕਲ ਕਰਾ ਕੇ ਦੁਬਾਰਾ ਮੇਰੇ ਕੋਲ ਨਹੀਂ ਆਏ ਕੋਈ ਪਾਰਟੀ।
ਇਸ ਝਗੜੇ ਦੇ ਵਿੱਚ ਕਿੰਨੇ ਕੁ ਬੰਦੇ ਜ਼ਖਮੀ ਹੋਏ ਸਰ?
ਜ਼ਖਮੀ ਤੇ ਇੱਕ ਹੀ ਆਇਆ ਸੀ ਸਾਡੇ ਕੋਲ, ਉਹਦੀ ਸੱਟ ਲੱਗੀ ਸੀ। ਉਹ ਕਹਿੰਦੇ ਮੈਡੀਕਲ ਕਰਾ ਕੇ ਆਉਣਾ ਸੀ। ਪਹਿਲਾਂ ਤਾਂ ਕਹਿੰਦੇ ਮੈਂ ਬਾਹਰੋਂ ਕਰਾਉਣੀ ਹੈ ਪੱਟੀ, ਮੈਂ ਗਿਆ ਜੀ ਸਿਵਲ ਹਸਪਤਾਲ ਤੋਂ ਕਰਾ ਕੇ ਆ।
ਤੇ ਸਰ, ਜਿਵੇਂ ਤੁਸੀਂ ਦੇਖਦੇ ਹੋ ਆਟੋ ਦੇ ਜਿਹੜੇ ਪ੍ਰਧਾਨ ਹੁੰਦੇ ਆ, ਜਿੱਥੇ ਆਟੋ ਚੱਲਦੇ ਨੇ ਉੱਥੇ ਇੱਕ ਸਟੈਂਡ ਬਣਾਇਆ ਜਾਂਦਾ, ਇਹਨਾਂ ਦਾ ਕੋਈ ਪ੍ਰਧਾਨ ਸੀ ਜਾਂ ਕੋਈ ਕਿਸੇ ਨਾਲ ਗੱਲਬਾਤ ਹੋਈ ਸੀ ਕੋਈ ਉੱਤੇ ਕੀ ਵੈਰੀਫਾਈ ਕੀਤਾ ਗਿਆ?
ਵੀ ਇਹੀ ਦੋਵੇਂ ਲੜਾਈ ਝਗੜੇ ਵਾਲੇ ਆ, ਤਿੰਨ ਚਾਰ ਉਧਰੋਂ ਬੰਦੇ ਸਨ, ਤਿੰਨ ਚਾਰ ਇਹ ਸਨ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਵੇ?
ਮੇਰੇ ਕੋਲ ਆਉਣਗੇ ਜੇ ਜਿਹੜਾ ਦੇਣਗੇ ਮੈਡੀਕਲ, ਉਹ ਸਾਨੂੰ ਸਿਵਲ ਹਸਪਤਾਲ ਤੋਂ ਇਹਨਾਂ ਦੀ ਐਮਐਲਆਰ ਲਿਆ ਕੇ ਜੋ ਜੀ ਬਣਦਾ ਹੋਇਆ ਕਰ ਦੇਣਗੇ।
ਠੀਕ ਹੈ ਜੀ।
ਮੁੱਕਦੀ ਗੱਲ ਸਿਰਫ ਆਹ ਆ ਵੀ ਸਵਾਰੀਆਂ ਉਹ ਕਹਿੰਦਾ ਸਾਰੀਆਂ ਮੈਂ ਚੱਕਾਂ। ਇਸ ਚੀਜ਼ ਨੂੰ ਲੈ ਕੇ ਉਹਨੇ ਬੰਦਿਆਂ ਦੇ ਸਿਰ ਪਾੜ ਤੇ ਕਿਰਪਾਨਾਂ ਮਾਰਤੀਆਂ, ਯਾਨੀ ਕਿ ਜਿੰਨਾ ਵੀ ਉਹ ਕਰ ਸਕਦਾ ਸੀ ਮਾੜਾ ਚੰਗਾ ਉਹਨੇ ਕੀਤਾ ਜੀ। ਅਸੀਂ ਗਏ ਸੀ ਸਿੱਖ ਹੋਣ ਦੇ ਨਾਤੇ, ਅਸੀਂ ਗਏ ਉਹਦੀ ਮਦਦ ਕਰਨੀ ਸੀਗੇ। ਇਹ ਵੀ ਗੱਲ ਹੈ ਵੀ ਚਲੋ ਸਾਡਾ ਸਿੱਖ ਭਰਾ ਆ ਵੀ ਜਾ ਕੇ, ਪਰ ਜਦੋਂ ਅਸੀਂ ਜਾ ਕੇ ਉੱਥੇ ਮੌਕਾ ਦੇਖਿਆ, ਲੋਕਾਂ ਦੀਆਂ ਗੱਲਾਂ ਸੁਣੀਆਂ ਸਾਰੇ ਭਰਾਵਾਂ ਦੀਆਂ, ਤੇ ਸਾਨੂੰ ਮਹਿਸੂਸ ਹੋਇਆ ਕਿ ਬੰਦਾ ਇਹ ਬਿਲਕੁਲ ਗਲਤ ਹੈ ਔਰ ਇਹ ਗਲਤ ਕੰਮ ਕਰ ਰਿਹਾ ਹੈ। ਫਿਰ ਸਾਡੇ ਸਾਨੂੰ ਆਤਮਾ ਨੇ ਆਵਾਜ਼ ਹੀ ਨਹੀਂ ਦਿੱਤੀ ਵੀ ਅਸੀਂ ਏਦਾਂ ਦੇ ਕੰਮ ਦੇ ਵਿੱਚ ਉਹਨਾਂ ਦਾ ਸਾਥ ਦਈਏ। ਫਿਰ ਅਸੀਂ ਇਹਨਾਂ ਦਾ ਭਰਾਵਾਂ ਦਾ ਸਾਥ ਦਿੱਤਾ, ਇਹ ਵੀ ਸਾਡੇ ਹੀ ਹੈ, ਉਹ ਸਾਡੇ ਵੈਰੀ ਤਾਂ ਹੈ ਨਹੀਂਗੇ। ਇਹਨਾਂ ਦੇ ਨਾਲ ਅਸੀਂ ਖੜ ਕੇ ਉਹਨੂੰ ਵੀ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਬੰਦਾ ਸਾਡੇ ਵੀ ਸਾ- ਕਾਬੂ ਨਹੀਂ ਸੀ ਆਉਂਦਾ, ਵੀ ਜਾਣੀ ਸਾਨੂੰ ਵੀ ਉਹ ਬੰਦਾ ਚੈਲੰਜ ਹੀ ਕਰਦਾ ਸੀਗਾ। ਫਿਰ ਅੰਤ ਅਸੀਂ ਇੱਥੇ ਥਾਣੇ ਆ ਕੇ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਹੈ ਤੇ ਐਸਐਚਓ ਸਾਹਿਬ ਨੇ ਆਖਿਆ ਸਾਨੂੰ ਵੀ ਜਲਦ ਤੋਂ ਜਲਦ ਬਣਦੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਪਹੁੰਚਾਵਾਂਗੇ।
ਤੇ ਉਹ ਜਿਹੜਾ ਸਿੰਘ ਆਇਆ ਤੇ ਕਿੱਥੇ ਦਾ ਰਹਿਣ ਵਾਲਾ ਸੀ, ਉਹਦੀ ਪਹਿਚਾਣ ਹੋ ਪਈ ਹੈ? ਕੋਈ ਸੀਸੀਟੀਵੀ ਫੁਟੇਜ ਆਈ?
ਪਹਿਚਾਣ ਮੈਂ ਤਾਂ ਸਰ ਉਹਨੂੰ ਜਾਣਦਾ ਨਹੀਂ ਹੈਗਾ ਪਹਿਲਾਂ ਵੀ, ਜਾਣੀ ਉੱਥੇ ਇਹਨਾਂ ਦੇ ਪਿੰਡ ਦੇ ਹੀ ਸ਼ਾਇਦ ਹੈਗਾ, ਜਿੱਥੇ ਆਪਣਾ ਪੁਲਿਸ ਕਲੋਨੀ ਹੈ ਉਹਦੇ ਬੈਕ ਸਾਈਡ ਤੇ ਕਿਤੇ ਰਹਿੰਦੇ ਜੀ। ਬਾਕੀ ਇੱਕ ਮੈਂ ਜਿਹੜੀ ਗੱਲ ਵਿਸ਼ੇਸ਼ ਤੌਰ ਤੇ ਕਹਿਣੀ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਜਿੰਨੇ ਵੀ ਨਿਹੰਗ ਇਹ ਇਸ ਤਰ੍ਹਾਂ ਦਾ ਕਾਰਾ ਕਰ ਰਹੇ ਨੇ ਅੱਜ ਦੀ ਡੇਟ ਦੇ ਵਿੱਚ, ਜੋ ਆਹ ਵਿੱਚ ਫੈਸਲਿਆਂ ਦੇ ਪੈਸੇ ਖਾ ਲਏ, ਲੋਕਾਂ ਦੇ ਪੈਸੇ ਲੈ ਕੇ ਭੱਜ ਗਏ, ਠੀਕ ਹੈ ਜੀ, ਲੋਕਾਂ ਨੂੰ ਗਰੀਬਾਂ ਉੱਤੇ ਅਤਿਆਚਾਰ ਕੀਤਾ, ਕਿਸੇ ਦੇ ਕਿਰਪਾਨ ਮਾਰਤੀ, ਕਿਸੇ ਦੇ ਡਾਂਗ ਮਾਰਤੀ। ਇਹਨਾਂ ਨੂੰ ਅਸੀਂ ਸਪੈਸ਼ਲੀ ਵਾਰਨਿੰਗ ਕਰਦੇ ਹਾਂ ਵੀ ਸੁਧਰ ਜਾਓ, ਬੰਦੇ ਬਣ ਜਾਓ, ਨਹੀਂ ਤਾਂ ਦਲ ਪੰਥ ਵਾਰਸ ਪੰਜਾਬ ਜਥੇਬੰਦੀ ਇਹਨਾਂ ਨੂੰ ਬ- ਬੰਦੇ ਬਣਾਊਗੀ, ਡਾਂਗ ਨਾਲ ਵੀ ਔਰ ਪੁਲਿਸ ਦੀ ਹੈਲਪ ਨਾਲ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।